ਜਿੰਦਾਬਾਦ। ਸਾਰੇ ਸਾਥੀਆਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਜਿੰਦਾਬਾਦ।
ਮਹਿੰਦਰ ਸਿੰਘ ਪਿਸ਼ੌਰ। ਅੱਜ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਦਾ ਆਗਾਜ਼ ਕੀਤਾ, ਜਿਹਦੀ ਸੱਤ ਮੈਂਬਰੀ ਸੂਬਾ ਕਮੇਟੀ ਦੀ ਚੋਣ ਕੀਤੀ ਆ, ਜਿਹਦੇ ਵਿੱਚ ਅਸੀਂ ਔਰਤਾਂ ਨੂੰ ਵੀ ਬਰਾਬਰਤਾ ਦਿੱਤੀ ਆ, ਕਿਉਂਕਿ ਸਾਡੀਆਂ ਭੈਣਾਂ ਬਿਨਾਂ ਕੋਈ ਵੀ ਘੋਲ ਲੜਨਾ ਸੰਭਵ ਨਹੀਂ ਹੈਗਾ। ਅੱਜ ਸਮਾਂ ਮੰਗ ਕਰਦਾ ਹੈ, ਕਿਉਂਕਿ ਉਰੇ ਵੱਖ-ਵੱਖ ਕਿਸਾਨ ਜਥੇਬੰਦੀਆਂ ਕਿਸਾਨਾਂ ਦਾ ਹੋਣ ਦਾ ਦਾਅਵਾ ਤਾਂ ਕਰਦੀਆਂ ਨੇ, ਪਰ ਉਹ ਸਿਆਸੀ ਪਾਰਟੀਆਂ ਵਾਂਗੂ ਅਸਲ ਦੇ ਵਿੱਚ ਕਿਸਾਨਾਂ ਦੀ ਜਦੋਂ ਮੰਗਾਂ ਦੀ ਗੱਲ ਆਉਂਦੀ ਹੈ, ਉਹਨਾਂ ਮੰਗਾਂ ਤੇ ਉਹ ਡੋਬੇ ਸੋਕੇ ਛੱਡ ਦਿੰਦੀਆਂ ਨੇਗੀਆਂ, ਨਾ ਹੀ ਉਹਨੂੰ ਮੰਗ ਬਣਾਉਂਦੀਆਂ ਨੇ, ਨਾ ਹੀ ਮੰਨਦੀਆਂ ਨੇ, ਕਿਉਂਕਿ ਉਹਨਾਂ ਦਾ ਆਪਦਾ ਅੰਤਰਾਤਮਾ ਨਹੀਂ ਮੰਨ ਰਹੀ ਹੁੰਦੀ ਵੀ ਇਹ ਮੰਗ ਸਹੀ ਹੈ। ਉਹ ਪੋਲੀ ਪਤਲੀ ਜਿਹੀ ਕਰਕੇ ਲੋਕਾਂ 'ਚ ਐਂ ਵਗ ਜਾਂਦਾ ਵੀ ਹਾਂ, ਸਾਡੀ ਮੰਗ ਉਠਾ ਰਹੀਆਂ ਨੇ, ਜਦ ਕਿ ਉਹ ਮੰਗ ਤੋਂ ਪਿੱਛੇ ਹਟ ਜਾਂਦੀਆਂ ਨੇ। ਅਸੀਂ ਵੀ ਲਗਾਤਾਰ ਪੱਚੀ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਜਥੇਬੰਦੀਆਂ ਦੇ ਵਿੱਚ, ਸਾਨੂੰ ਇਹਨਾਂ ਗੱਲਾਂ ਦੀ ਘੁਟਣ ਮਹਿਸੂਸ ਹੁੰਦੀ ਤੇ ਥੱਲੇ ਜਦੋਂ ਮੰਗਾਂ ਸ਼ੁਰੂ ਕਰਦੇ ਆ ਲੋਕ, ਲੜਦੇ ਆ ਤੇ ਬਾਅਦ ਚ ਮੰਗਾਂ ਛੱਡ ਕੇ ਉਰਾਂ ਪਰਾਂ ਹੋ ਜਾਂਦੇ ਆ, ਤੇ ਫਿਰ ਅੱਗੇ ਜਾ ਕੇ ਕਹਿ ਦਿੰਦੇ ਆ ਵੀ ਸਾਡੇ ਵਿਚਾਰਕ ਮਤਭੇਦ ਆ ਗਏ। ਇੱਕ ਨਵੀਂ ਗੱਲ ਜਾਂ ਇੱਕ ਨਵਾਂ ਇੱਕ ਸ਼ਬਦ ਵਰਤਿਆ ਜਾਂਦਾ ਇਹਨਾਂ 'ਚ ਵੀ ਫਰਕ ਰਹਿ ਗਿਆ। ਉਹ ਕਿਵੇਂ ਰਹਿ ਜਾਂਦੇ ਨੇਗੇ? ਨਹੀਂ ਰਹਿੰਦੇ। ਉਹਨਾਂ ਦੇ ਵਿੱਚ ਅਸਲ ਦੇ ਵਿੱਚ ਅ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਪੂਰੇ ਸਾਰੀਆਂ ਨਹੀਂ ਅਸੀਂ ਕਰੇ, ਕੁਝ ਕਿਸਾਨ ਜਥੇਬੰਦੀਆਂ ਉਸ ਤਰ੍ਹਾਂ ਦੇ ਚਿਹਰੇ ਮੂਹਰੇ ਰੱਖਦੀਆਂ ਨੇ, ਚਿਹਰਾ ਮੂਹਰਾ ਕਿਸਾਨੀ ਦਾ, ਮੰਗ ਵਿੱਚ ਉਹਨਾਂ ਨੇ ਸਾਰੀਆਂ ਮੰਗਾਂ ਇਕੱਠੀਆਂ ਕਰ ਲੈਣੀਆਂ, ਉਹਨਾਂ ਮੰਗਾਂ ਤੇ ਫਿਰ ਖਰੇ ਨਾ ਉਤਰਨਾ। ਉਹਦੇ ਵਾਸਤੇ ਕਿਸਾਨਾਂ ਦੀ ਮੰਗ ਰੱਖਣ ਵਾਸਤੇ ਇੱਕ ਮੰਚ ਦੀ ਜ਼ਰੂਰਤ ਮਹਿਸੂਸ ਹੋਈ, ਜਿਹਦੀ ਅਸੀਂ ਨੇ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਰਾਹੀਂ ਉਹ ਅਸੀਂ ਸਰਕਾਰ ਦੇ ਮੂਹਰੇ ਮੰਗਾਂ ਰੱਖਾਂਗੇ ਤੇ ਮੈਂ ਕੱਲੀਆਂ ਮੰਗਾਂ ਰੱਖਾਂਗੇ ਨਹੀਂ, ਮੰਗਾਂ ਮਨਾ ਕੇ ਲੈ ਕੇ ਆਵਾਂਗੇ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ
ਤੇ ਜਿਹੜਾ ਦੇਖਿਆ ਇੱਥੇ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ, ਲਗਭਗ ਸਾਰੇ ਚਿਹਰੇ ਅ, ਦੇਖਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ 'ਚ ਕੰਮ ਕੀਤਾ ਲੰਮਾ ਸਮਾਂ, ਪਾਸੇ ਹੋਣ ਦਾ ਜਾਂ ਉਹਨਾਂ ਵੱਲੋਂ ਪਾਸੇ ਕਰਨ ਦਾ ਅ, ਕਿਵੇਂ ਰਿਹਾ ਇਹ ਜਿਹੜਾ ਪੂਰਾ?
ਦੇਖੋ, ਗੱਲ ਇਹ ਹੈ ਵੀ ਜਦੋਂ ਕਿਸੇ ਦਾ ਵਿਗਾੜ ਪੈਂਦਾ ਹੈ, ਉਦੋਂ ਉਹ ਕਹਿ ਦਿੰਦੇ ਅਸੀਂ ਪਰਾਂ ਕਰਤਾ, ਅਸੀਂ ਕਹਿ ਦਿੰਦੇ ਹਾਂ ਪਰਾਂ ਹੋ ਗਏ। ਦਰਅਸਲ ਗੱਲ ਇਹ ਹੈ ਵੀ ਪਹਿਲਾਂ ਨੇ ਵੀ ਸਿਆਣੇ ਬੰਦੇ ਹੁੰਦੇ ਆ, ਉਹ ਜਥੇਬੰਦੀਆਂ ਦੇ ਅੰਦਰ ਰਹਿ ਕੇ ਫਾਈਟ ਦਿੰਦੇ ਆ। ਉਹ ਐਡੇ ਵੱਡੇ ਮਤਭੇਦ ਹੋ ਜਾਂਦੇ ਨੇ, ਇਹ ਵੀ ਵਿਚਾਰਕ ਮਤਭੇਦ ਨਹੀਂ ਹੈਗੇ ਸਾਡੇ, ਸਾਡੇ ਜਾਣੀ ਤਕਰਾਰਕ ਮਤਭੇਦ ਨੇ। ਕੁਛ ਅਈਆਂ ਤੁਹਾਨੂੰ ਦੱਸਦੇ ਵੀ ਕਿਸਾਨੀ ਮੰਗਾਂ ਨੂੰ ਲੈ ਕੇ ਸਾਡੀ ਅੱਜ ਵੀ ਸਵਾਲ ਨੇ ਸਾਡੇ, ਜਿਵੇਂ ਐਮਐਸਪੀ ਤੇ ਅਸੀਂ ਖੁੱਲ੍ਹੇ ਦਿਲ ਤੇ ਖੜਦੇ ਨਹੀਂ ਹੈਗੇ, ਅਸੀਂ ਭੱਜਦੇ ਹਾਂ। ਅਸੀਂ ਕਹਿੰਦੇ ਲੜਾਈ ਹਾਰ ਗਏ, ਪਰ ਸਾਡਾ ਵੀ ਜੇ ਕੋਈ ਲੜਾਈ ਸ਼ੁਰੂ ਕਰਤੀ ਕਿਸੇ ਨੇ, ਫਿਰ ਸਾਨੂੰ ਨਾਲ ਲੱਗਣਾ ਚਾਹੀਦਾ।
ਜੇ ਕਿਸਾਨੀ ਲਈ ਲੜਦੇ ਹਾਂ ਤਾਂ ਅਸੀਂ ਆਪਣੀਆਂ ਈਗੋ ਲਈ ਲੜਦੇ ਹਾਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ। ਇਹ ਠੀਕ ਹੈ ਵੀ ਕੇਡਰ ਸਾਰਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚੋਂ ਹੀ ਆਇਆ। ਮੈਂ ਲੰਮੇ ਸਮੇਂ ਤੋਂ ਸਾਲ ਭਰ ਬਿਮਾਰ ਰਿਹਾਗਾ। ਉਹਦੇ 'ਚੋਂ ਠੀਕ ਹੈਗਾ ਵੀ ਸਾਡੇ ਤੇ ਪਰਚੇ ਵੀ ਨੇ, ਸਾਡੇ ਨਾਲ ਕੰਟਰੋਵਰਸੀਆਂ ਵੀ ਨੇ। ਉਹ ਹੁਣ ਅਗਲੇ ਕਹਿਣਗੇ, ਉਹ ਆਪਦਾ ਪੱਖ ਰੱਖਣਗੇ, ਅਸੀਂ ਆਪਦਾ ਪੱਖ ਰੱਖਤਾ, ਪਰ ਅਸੀਂ ਉਸ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਸਾਡਾ ਇਹ ਹੈ ਵੀ ਕਿਸਾਨੀ ਮੰਗਾਂ ਨੇ, ਕਿਸਾਨੀ ਮਸਲਿਆਂ 'ਤੇ ਅਸੀਂ ਲੜਨਾ। ਅਸੀਂ ਅਸਲ ਦੇ ਵਿੱਚ ਉਹ ਲੋਕ ਹਾਂ ਜਿਹੜੇ ਵੱਟਾਂ 'ਤੇ ਲੜਦੇ ਰਹੇ। ਅਸੀਂ ਉਹ ਨਹੀਂ ਹੈਗੇ ਵੀ ਜਿਹੜੇ ਨੇ ਮਤਲਬ ਵੱਡੀਆਂ ਵੱਡੀਆਂ ਗੱਡੀਆਂ 'ਚ ਬਹਿ ਕੇ ਲੀਡਰੀ ਚਮਕਾਉਣੀ ਹੈ। ਨਾ ਅਸੀਂ ਲੀਡਰੀ ਚਮਕਾਈ ਹੈ, ਨਾ ਅੱਗੇ ਵਾਸਤੇ ਚਮਕਾਉਣੀ ਹੈ। ਅਸੀਂ ਅੱਜ ਵੀ ਉਹਨਾਂ ਨੂੰ ਵੱਟਾਂ 'ਤੇ ਲੜਾਈ ਲੜ ਕੇ ਦਿਖਾਉਣੀ ਚਾਹੁੰਦੇ ਹਾਂ ਵੀ ਇਹ ਤੁਹਾਡੇ ਹੋਣਗੇ ਤਜਰਬੇ, ਲੜਾਈ ਤਾਂ ਐਂ ਲੜੀ ਜਾਂਦੀ ਹੈ।
ਇੱਕ ਜਿਵੇਂ ਤੁਸੀਂ ਜਿਹੜੀ ਜਥੇਬੰਦੀ ਦੀ ਗੱਲ ਕੀਤੀ, ਜਿੱਥੋਂ ਆਏ ਹੋ, ਉੱਥੇ ਸਟੇਜਾਂ ਤੋਂ ਗੁਰੂ ਫਤਿਹ ਸਾਂਝੀ ਕਰਨ ਦੀ ਜਾਂ ਜੈਕਾਰਿਆਂ ਤੇ ਪਾਬੰਦੀ ਸੀ ਤੇ ਹੈ ਵੀ ਹੈ, ਤੇ ਦੂਜੇ ਪਾਸੇ ਤੁਹਾਡਾ ਜਿਹੜਾ ਅੱਜ ਇੱਥੇ ਦੇਖਿਆ ਜਥੇਬੰਦੀ ਦਾ ਆਗਾਜ਼ ਕੀਤਾ ਹੈ, ਅਰਦਾਸ ਹੋਈ ਹੈ, ਗ੍ਰੰਥੀ ਸਿੰਘ ਵੱਲੋਂ ਅਰਦਾਸ ਕੀਤੀ ਗਈ ਹੈ, ਤੁਹਾਡਾ ਝੰਡਾ ਦੇਖ ਰਿਹਾ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ, ਵਿਚਾਰਧਾਰਾ ਦੇ ਵਿੱਚ ਜਿਵੇਂ ਕਾਮਰੇਡੀ ਵਿਚਾਰਧਾਰਾ ਤੋਂ ਇੱਧਰ ਸਿੱਖ ਵਿਚਾਰਧਾਰਾ ਵਾਲੇ ਪਾਸੇ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚ ਲੰਮਾ ਸਮਾਂ ਕੰਮ ਕਰਿਆ, ਉਹਨਾਂ ਦੀ ਵਿਚਾਰਧਾਰਾ ਕਾਮਰੇਡ ਦੀ ਵਿਚਾਰਧਾਰਾ ਹੈ। ਮੁਨਕਰ ਉਹ ਕਿਸੇ ਗੱਲ ਤੋਂ ਹੋਈ ਜਾਣ, ਚਾਹੇ ਉਸ ਗੱਲ ਦੀ ਦੋ ਭਾਸ਼ੀ ਜਾਂ ਜਾਣੀ ਉਹ ਸਿੱਧੇ ਸਿੱਧੇ ਜਵਾਬ ਤੋਂ ਸਵਾਲ ਜਵਾਬ ਤੋਂ ਭੱਜ ਜਾਂਦੇ ਨੇ। ਨਹੀਂ ਭੱਜਣਾ ਚਾਹੀਦਾ। ਮੈਂ ਕਹਿੰਦਾ ਵੀ ਇੱਕ ਠੋਕ ਕੇ ਕਹਿਣਾ ਚਾਹੀਦਾ, ਵਿਚਾਰਧਾਰਾ ਕੋਈ ਵੀ ਮਾੜੀ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਮਾੜੀ ਹੈ, ਉੱਥੇ ਪਾਬੰਦੀਆਂ ਹੈਗੀਆਂ ਨੇ, ਪਰ ਜਿਹੜੀ ਸਾਡੀ ਸੋਚ ਇਹ ਹੈ ਵੀ ਅਸੀਂ ਪੰਜਾਬ ਦੇ ਰਹਿੰਦੇ ਹਾਂ, ਸਿੱਖ ਘਰਾਂ ਦੇ ਜੰਮੇ ਹਾਂ, ਸਿੱਖ ਧਰਮ 'ਚ ਅਪਣਾਏ ਹਾਂ, ਸਿੱਖ ਧਰਮ 'ਚ ਰਹਿੰਦੇ ਹਾਂ, ਵੀ ਧਰਮ ਨੂੰ ਇੱਕ ਪਾਸੇ ਰੱਖ ਕੇ ਨਹੀਂ ਜਥੇਬੰਦੀਆਂ ਚੱਲ ਸਕਦੀਆਂ। ਸਾਡੀ ਸੋਚ ਪਹਿਲਾਂ ਵੀ ਇਹੀ ਹੈ, ਉਹਨਾਂ 'ਚ ਰਹਿੰਦੇ ਹੋਏ ਵੀ ਇਹੀ ਸੀਗੀ, ਉਹਨਾਂ ਤੋਂ ਬਾਹਰ ਹੁੰਦੇ ਹੋਏ ਠੀਕ ਹੈ ਵੀ ਜਦੋਂ ਅਸੀਂ ਕਿਸੇ ਸਾਂਚੇ 'ਚ ਢਲ ਜਾਂਦੇ ਹਾਂ, ਉੱਥੇ ਸਾਨੂੰ ਉਹਨਾਂ ਗੱਲਾਂ 'ਤੇ ਰੁਕਣਾ ਪੈਂਦਾ ਹੈ, ਅੰਦ ਅੰਦਰੋਂ ਅੰਦਰੀ ਚੱਲਦੀ ਰਹਿੰਦੀ ਹੈ। ਦੇਖੋ, ਜਿਹੜਾ ਸਾਡਾ ਹੈਗਾ, ਸਾਡਾ ਤਾਂ ਇਹ ਹੈ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ। ਸਾਨੂੰ ਇਹ ਦੱਸਿਆ ਕਿਹਨੇ ਵੀ ਇਹਨਾਂ ਜ਼ਮੀਨਾਂ ਦੇ ਵਾਰਸ ਤੁਸੀਂ ਬਣ ਸਕਦੇ ਹੋ? ਪਹਿਲੀ ਸੋਚ ਕਿਹਦੀ ਸੀ ਇਹ ਵੀ ਇਹਨਾਂ ਜ਼ਮੀਨਾਂ ਦੀ ਮਾਲਕੀ ਸਾਨੂੰ ਮਿਲ ਵੀ ਸਕਦੀ ਹੈ? ਇਹ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ। ਬਾਕੀ ਅਸੀਂ ਸਿੱਖ ਧਰਮ ਚੋਂ ਆਏ ਹਾਂ, ਸਿੱਖ ਧਰਮ 'ਚ ਹੀ ਹੈ, ਸਿੱਖ ਧਰਮ 'ਚ ਹੀ ਮਰ ਜਾਂਦੇ ਹਾਂ, ਫਿਰ ਅਸੀਂ ਉਹ ਤੋਂ ਬਾਗੀ ਕਿਵੇਂ ਹੋ ਸਕਦੇ, ਤੋਂ ਮੁਨਕਰ ਕਿਵੇਂ ਹੋ ਸਕਦੇ ਹਾਂ? ਇਸ ਕਰਕੇ ਅਸੀਂ ਆਪਦੇ ਝੰਡੇ ਦੇ ਵਿੱਚ ਆਪਣੀ ਵਿਚਾਰਧਾਰਾ ਵੀ ਸਾਫ਼ ਕਰੀਏ, ਗੱਲ ਵੀ ਸਪਸ਼ਟ ਕਰੀਏ।